ਲੈਨ ਕੋਣ ਆਏ ਤੁਸੀਂ ਆਏ ਸੀ ਤੁਸੀਂ ਲੈਣੇ ਕਿੰਨੇ ਦਾ ਦਿੱਤਾ ਹੈ ਹਾਂਜੀ ਕਿੰਨੇ ਦਾ ਦਿੱਤਾ ਸਾਢੇ 500 ਸਾਢੇ 500 ਹਾਂਜੀ ਹਾਂਜੀ ਬਾਕੀ ਹਾਂਜੀ ਹਾਂਜੀ ਬਾਕੀ ਆ ਰਹੀ ਆ ਰਹੀ ਇਨਫਾਰਮ ਕਰ ਦੇ ਸਰਵਨ ਓਕੇ ਇਹਨਾਂ ਦੇ ਕੋਈ ਹੋਰ ਤਾਂ ਨਹੀਂ ਰਾਜਸਥਾਨ ਅੰਦਰ ਰਾਜ ਚ ਗੈਪ ਕਰਦਨ ਨਹੀਂ ਕੋਈ ਹੋਰ ਦੱਸਦੇ ਨਹੀਂ ਵੈਸੇ ਲਾਪਰ ਇਹ ਬਣਾਉ ਨਾਲ ਕੋਣ ਹੋਰ ਕੋਣ mobile and games on सर तीन अमाते मेरा नाम वीरेशोरी है मैं एस बतौर एस जो ड्यूटी निभा रहे हां पंजाब प्रोडक्शन रोथ ट्रांसपोर्ट हुषारपुर तो आज ਤੁਸੀਂ ਇੱਥੇ ਇਹ ਵੱਧਪੁਰ ਆਏ ਪਤੰਗਾਂ ਦੁਕਾਨ ਦੇ ਮੋੜੇ ਖੜੇ ਕੀ ਕੀ ਮਾਜਾ ਸੀ ਸਾਡੇ ਕੋਲ ਇੱਥੇ ਇੱਕ ਇੱਕ ਕੰਪਲੇਂਟ ਪਹੁੰਚੀ ਸੀ ਥਰੂ ਬਾਇਰ ਚੇਅਰਮੈਨ ਸਭ ਫ੍ਰੋਮ ਪਟਿਆਲਾ ਆਪਣੇ ਹੈੱਡ ਆਫ ਹਸਪੀਟਲ ਸਾਡੇ ਕੋਲ ਕੰਪਲੇਂਟ ਪਹੁੰਚੀ ਸੀ ਰਿਗਾਰਡਿੰਗ ਕਿ ਪੁਨੇ ਬਹਾਦਰਪੁਰ ਏਰੀਆ ਵਿੱਚ ਦੁਕਾਨਾਂ ਦੀ ਲੰਬੀ ਗੇਮ ਹਾਊਸ ਠੀਕ ਹੈ ਜੀ ਉਹ ਚਾਈਨਰ ਚ ਵੇਚ ਰਹੇ ਹੈਗੇ ਆ ਇਲੀਗਲੀ ਤੇ ਉਸ ਮੌਕੇ ਦੇ ਦੌਰਾਨ ਅਪਾ ਇੱਥੇ ਚੈਕਿੰਗ ਕਰਨ ਆਏ ਸੀ ਕਿ ਇਥੇ ਵਾਕੀ ਤੇ ਇਹ ਲੋਕ ਕੀ ਵੇਚ ਰਹੇ ਹੈ ਚੈਨਾ ਡੋਰ ਕੀ ਵੀ ਵੇਚ ਰਹੇ ਹੈ ਪਰ ਜਦੋਂ ਮੌਕਾ ਦੇਖ ਰਹੇ ਹਾਂ ਸਭ ਤੋਂ ਚਾਸ ਨੂੰ ਚੈਨਾ ਡੋਰ ਲੱਭੀ ਗਈ ਹੈ ਇਹ ਸਾਡੇ ਕੋਲ ਸਬੂਤ ਹੈ ਚੈਨਾ ਡੋਰ ਦਾ ਜਿਹੜੀ ਕੀ ਵੇਚੀ ਗਈ 550 ਰੁਪਏ ਰੇਟ ਤੇ ਠੀਕ ਹੈ ਜੀ ਤੇ ਬਾਕੀ ਦੀ ਇਹਨਾਂ ਕੋਲ ਹੋ ਸਕਦੀਆਂ ਉਹ ਇਹ ਅੰਡਰ ਇਨਵੈਸਟੀਗੇਸ਼ਨ ਹੈਗੀ ਹੈ ਉਹਦੀ ਵੀ ਕਾਰਵਾਈ ਚੱਲਦੀ ਵੀ ਹੈਗੀ ਆ ਤੁਹਾਡੇ ਨੂੰ ਪੁਲਿਸ ਨੂੰ ਇਨਫੋਰਮ ਕੀਤਾ ਗਿਆ ਸੀ ਕਿ ਚੈਕਿੰਗ ਦੇ ਲਈ 5 ਦੇ ਤੱਕ ਪਹੁੰਚੇ ਪੁਲਿਸ ਨੂੰ ਆਪਾਂ ਫੋਨ ਕੀਤਾ ਗਿਆ ਪੁਲਿਸ ਨੂੰ ਆਪਾਂ ਦੋ ਦਿਨਾਂ ਤੋਂ ਫੋਨ ਕਰ ਚੁੱਕੇ ਹੈਗੇ ਆ ਪਰ ਪੁਲਿਸ ਤਾਂ ਪਹੁੰਚੀ ਨਹੀਂ ਹੈਗੇ ਉਹਨਾਂ ਦਾ ਆਪਾਂ ਵੇਟ ਵੀ ਕਰ ਰਹੇ ਹਾਂ ਕਿ ਪੁ ਜੇ ਜਿਹੜੀ ਇਹ ਤੁਹਾਨੂੰ ਸ਼ਿਕਾਇਤ ਹੁੰਦੀ ਉਹ ਤੁਸੀਂ ਕੰਪਲੇਟ ਐਕਸ਼ਨ ਉਹਦਾ ਲੈਣੇ ਕਿ ਮੈਂ ਇੱਕ ਮਾਮਲਾ ਦਰਜ ਕਰਦੀ ਹਾਂ ਠੀਕ ਹੈ ਜੇ ਇਹ ਚੋਂ ਦੇ ਅੰਡਰ এনवायरमेंटल ਪ੍ਰੋਟੈਕਸ਼ਨ ਐਕਟ ਜੋ ਕਿ ਇੱਕ ਮਿਨਿਸਟਰੀ ਆਫ এনवायरमेंटਲ ਐਕਟ ਲਾਂਚ ਕੀਤਾ ਗਿਆ ਸੀ 1986 ਦਾ ਕਾਨੂੰਨ ਹੈਗਾ ਜਿਹਦੇ ਅਧੀਨ ਕਾਨੂੰਨੀ ਕਾਰਵਾਈ ਕੀਤੀ ਜਾਂਦੀ ਹੈਗੀ ਜਿਦੇ ਚ ਸਖਤ ਹਦਾਇਤਾਂ ਦਿੱਤੀਆਂ ਕਿ ਜੋ ਵੀ ਚੈਨਲ ਉਰ ਵਰਤਾ ਫੜਿਆ ਗਿਆ ਮਤਲਬ ਕਿ ਜੋ ਵਾਇਲਟਰ ਹੋਗਾ ਜੀ ਉਹਦੇ ਖਿਲਾਫ ਜਾਂ ਇੱਕ ਤਾਂ ਐਫਆਰ ਹੁੰਦੀ ਹੈਗੀ ਆ ਅੰਡਰ ਦ এনवायरमेंट ਪ੍ਰੋਟੈਕਸ਼ਨ ਐਕਟ ਪਲੱਸ ਉਹਦੇ ਚਾਰਾਣ ਕੀਤਾ ਜਾਂਦਾ ਹੈਗਾ ਵਾ ਠੀਕ ਹੈ ਜੀ ਜੋ ਕਿ ਅਮਾਉਂਟ ਹੁੰਦੀ 10 ਤੋਂ 1000 ਤੋਂ ਲੈ ਕੇ 15 ਲੱਖ ਰੱਖ ਰੁਪਏ ਤੱਕ ਦਾ ਪਲੱਸ ਨਾਨ ਇਚ ਜੇਲ ਹੁੰਦੀ ਕਿ 3 ਸਾਲ ਦੀ ਕੈਦ ਹੈਗੀ ਆ ਪਲੱਸ ਕੋਰਟ ਕੇਸ ਇਚ ਹੁੰਦਾ ਹੈਗਾ ਵਾ ਆਪਾਂ ਲੋਕਾਂ ਨੂੰ ਇਹ ਸੰਦੇਸ਼ ਦੇਣਾ ਚਾਹੁੰਦੇ ਆ ਕਿ ਚਾਈਨਾ ਡੋਰ ਨੂੰ ਨਾ ਵਰਤਿਆ ਜਾਵੇ ਠੀਕ ਹੈ ਜੀ ਮਨ ਲਗੀ ਆਪਾਂ ਬਾਰ ਬਾਰ ਸੰਦੇਸ਼ ਦੇ ਰਹੇ ਕਿ ਚਾਈਨਾ ਡੋਰ ਨੂੰ ਨਾ ਯੂਜ਼ ਕਰੋ ਸਿਰਫ ਧੱਗ ਵਾਲੀ ਡੋਰ ਯੂਜ਼ ਕਰੋ ਜਿਸ ਚ ਕੱਚ ਨਾ ਹੋਵੇ ਓਨਲੀ ਸਿੰਪਲ ਥ੍ਰੈੱਡਡ ਡੋਰ ਜੋ ਕਿ এনवायरमेंट ਫ੍ਰੈਂਡਲੀ ਹੈ ਤੇ ਪਤੰਗ ਉਡਾਣ ਲਈ ਫਾਇਦੇਮੰਦ ਵੀ ਹੈਗੀ ਆ ਠੀਕ ਹੈ ਜੀ ਜਿੰਨਾ ਕੋਈ ਜਾਨੀ ਨੁਕਸਾਨ ਹੀ ਹੋਊਗਾ ਕਿਸੇ ਪੰਛੀ ਨੂੰ ਜਾਂ ਕਿਸੇ ਜੀਵ ਨੂੰ ਜਾਂ ਹਿਊਮਨ ਬੀਂਗ ਨੂੰ ਕੋਈ ਜੀਵੀ ਨੁਕਸਾਨ ਹੀ ਹੋਊਗਾ ਅਪਾ ਇਹੀ ਲੋਕ ਆਪਹਾ ਤਾਂ ਦੇ ਰਹੀਆਂ ਕਿ ਤੁਸੀਂ ਧਾਗੇ ਵਾਲੇ ਡੋਰ ਹੀ ਵਰਤੀ ਜਾਓ ਚੈਨਲ ਡੋਰ ਨਾ ਯੂਜ਼ ਕਰੋ ਪਲੱਸ ਹਾਂ ਅਗਰ ਕੋਈ ਅਗਰ ਚੈਨਲ ਡੋਰ ਯੂਜ਼ ਕਰਦਾ ਅਗਰ ਫੜਿਆ ਗਿਆ ਜਾਂਦਾ ਤੇ ਉਹਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਊਗੀ ਬਾਇ ਦਾ ਪੰਜਾਬ ਪੋਲੂਸ਼ਨ ਕੰਟਰੋਲ ਬੋਰਡ ਅੰਡਰ ਦਾ এনवायरमेंट ਪ੍ਰੋਟੈਕਸ਼ਨ ਐਕਟ 1986 ਕਿਨੇ ਗੱਟੂ ਬ੍ਰਾਉਮ ਦੋਨੇ ਸਾਡੇ ਕੋਲ ਹਜੇ ਮੌਕੇ ਤੁਹਾਡੇ ਕੋਲ ਇੱਕ ਗੱਟੂ ਹੀ ਬ੍ਰਾਉਮਦ ਕੀਤਾ ਗਿਆ ਕਿ ਬਾਕੀ ਹਜੇ ਅੰਡਰ ਇਨਵੈਸਟੀਗੇਸ਼ਨ ਹੈਗਾ ਹੋਇਆ ਜੀ ਚੱਲ ਰਿਹਾ ਮੇਰਾ ਨਾਮ ਸ਼ੌਕਪ੍ਰੀਤ ਜੀ ਮੈਂ ਜੋਨੀਗਨ ਐਨਵਾਇਰਨਮੈਂਟ ਇੰਜੀਨੀਅਰ ਪੋਲੂਸ਼ਨ ਕੰਟਰੋਲ ਦੇ ਹਿੱਸੇ ਹਾਂ ਰੱਪਰ ਤੋਂ ਪਹਿਲਾ ਇੱਕ ਇਹਦੇ ਸੜਕੋ ਹੈ ਨਹੀਂ ਕਿ ਚਾਈਨਾ ਡੋਰ ਫਿਰ ਮੈਂ ਕਿਹਾ ਜਦੋਂ ਰੈਨ ਨੂੰ ਮੈਨੂੰ ਤਾਂ ਉਹ ਚਾਹੀਦੀ ਸੀ ਮੈਨੂੰ ਤਾਂ ਉਹਦੀ ਲੋੜ ਹੈ ਫਿਰ ਇਹਨਾਂ ਨੇ ਕਿਹਾ ਚਲੋ ਮਿਲ ਤਾਂ ਜਾਉਂਗੀ ਪਰ ਰੇਟ 550 ਆਉਂਗਾ ਉਹਦਾ ਤੇ ਇਹਨਾਂ ਨੇ ਫਿਰ ਅੰਦਰੋਂ ਆਪਣੇ ਘਰ ਦੇ ਅੰਦਰੋਂ ਲਿਆ ਗਏ ਤੀ 550 ਦਾ ਇੱਕ ਕਟੋ ਕਿੰਨੇ ਪਹਿਲੇ ਨੇ 550 ਨਹੀਂ ਪੈਸਾ ਕੋਈ ਨਹੀਂ ਲਿਆ ਸੀਗਾ ਫਿਰ ਮੈਂ ਫੋਨ ਕਰਤਾ ਸੀ ਤੇ ਬਾਅਦ ਚ ਕਹਿੰਦੇ ਨਹੀਂ ਨਹੀਂ ਤੁਸੀਂ ਵਾਪਸ ਦੇ ਦਿਓ ਅਸੀਂ ਵੇਚਣ ਨੂੰ ਨਹੀਂ ਹੈਗੀ ਇਹ ਮੈਂ ਆਪਾਂ ਮੁੰਡੇ ਨੂੰ ਲੈ ਕੇ ਆਇਆ ਸੀ ਕਿਤੇ ਉਹ ਪਾਏ ਪਹਿਲਾਂ ਵੇਚਣ ਨੂੰ ਆਏ ਸੀ ਇਹ ਸਾਡੇ 550 ਦੇ ਹਿਸਾਬ ਨਾਲ